ਮੈਂ ਕਸਮੀਰ ਸਿੰਘ ਅਲੋਆਰਖ, ਬਲਾਕ ਆਗੂ ਭਵਾਨੀਗੜ੍ਹ, ਬੀਕੇ ਉਗਰਾਹਾਂ। ਅਸੀਂ ਅੱਜ ਇਸ ਟਾਈਮ ਜਾਣੀ ਕਿ ਇੱਧਰਲੇ ਪਾਸੇ ਰਾਵੀ ਹੈ ਜਿਹੜੀ, ਉਹਦੇ ਕੰਢੇ ਤੇ ਖੜੇ ਆ। ਇਹ ਘੁਮਰਾਵਾਂ ਪਿੰਡ ਆ ਰਵਿਦਾਸ ਦਾ, ਜਿਹੜਾ ਕਿ ਅ, ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਆ। ਇੱਥੇ ਵੱਡੇ ਪੱਧਰ ਤੇ ਜਿਹੜੀ ਪਾਣੀ ਨੇ ਤਬਾਹੀ ਕਰੀ ਆ, ਕੰਧਾਂ ਦੇ ਬਰੋਬਰ ਤੱਕ ਪਾਣੀ ਚੱਲਿਆ। ਇੱਥੇ ਫਸਲਾਂ ਸਾਰੀਆਂ ਨਸ਼ਟ ਹੋ ਗਈਆਂ। ਅਸੀਂ ਅੱਜ ਸਾਡੇ ਨਗਰ ਦੇ ਸਹਿਯੋਗ ਨਾਲ ਸਮੂਹ ਨਗਰ ਨਿਵਾਸੀ ਪਿੰਡ ਅਲੋਆਰਖ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਵੱਲੋਂ ਅਸੀਂ ਕਣਕ ਦਾ ਬੀਜ ਦਾ ਟਰੱਕ ਲੈ ਕੇ ਆਏ ਸੀ, ਜਿਹੜਾ ਕਿ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਸੂਬੇ ਦੇ ਆਗੂ ਜਗਤਾਰ ਸਿੰਘ ਜੀ ਕਾਲਾ ਝਾੜ ਦਾ, ਜਿਨ੍ਹਾਂ ਨੇ ਸਾਨੂੰ ਉਰੇ ਜਾਣੀ ਕਿ ਸਹੀ ਜਗ੍ਹਾ ਦੇ ਉੱਪਰ ਅ, ਆਪਣੇ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਕਸ਼ਮੀਰ ਸਿੰਘ ਜੀ, ਉਹਨਾਂ ਨਾਲ ਸਾਡਾ ਸੰਪਰਕ ਬਣਾਇਆ ਤੇ ਪ੍ਰਧਾਨ ਜੀ ਵੱਲੋਂ ਸਾਨੂੰ ਇਹ ਪਿੰਡਾਂ ਦੇ ਵਿੱਚ ਜਾਣੀ ਕਿ ਲਿਸਟਾਂ ਬਣਾ ਕੇ ਪੂਰਨ ਤੌਰ ਤੇ ਅਸੀਂ ਉਹ ਕਣਕ ਆ ਜਿਹੜੀ ਵੰਡੀ ਹੈ, ਜਿਵੇਂ ਵੀ ਨਗਰ ਦਾ ਸਾਰਾ ਸਹਿਯੋਗ ਹੋਇਆ ਤੇ ਉਹ ਅਸੀਂ ਕਣਕ ਦਾ ਬੀਜ ਆ ਜਿਹੜਾ ਉਰੇ ਅਸੀਂ ਅੱਜ ਇਹ ਪਿੰਡ, ਦੂਸਰਾ ਪਿੰਡ ਆ ਸਾਡਾ ਘੁਮਰਾਵਾਂ, ਘੁਮਰਾਵਾਂ ਪਿੰਡ ਆ ਇਹ, ਇਹਦੇ ਵਿੱਚ ਅਸੀਂ ਹੁਣ ਉਹ ਕਣਕ ਆ ਜਿਹੜੀ ਵੰਡ ਵੰਡ ਰਹੇ ਹਾਂ। ਤੇ ਅਸੀਂ ਹੋਰ ਵੀ ਸਾਡੇ ਪੰਜਾਬ ਦੇ ਵਾਸੀਆਂ ਨੂੰ, ਕੁੱਲ ਹਿੰਦੁਸਤਾਨ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਸਰਕਾਰ ਨੇ ਬਿਲਕੁਲ ਵੀ ਬਾਂਹ ਨਹੀਂ ਫੜੀ ਕਿਸੇ ਦੀ, ਸਰਕਾਰ ਹਲੇ ਤੱਕ ਇੱਥੇ ਪਹੁੰਚੀ ਨਹੀਂ ਹੈਗੀ ਤੇ ਅੱਜ ਸਾਨੂੰ ਲੋੜ ਆ ਵੱਡੀ ਸਾਡੇ ਭਰਾਵਾਂ ਦੇ ਨਾਲ ਖੜਨ ਦੀ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਉਰੇ ਵੱਡਾ ਨੁਕਸਾਨ ਆ ਜਿਹੜਾ ਫਸਲਾਂ ਦਾ, ਘਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੇ ਪੱਧਰ ਤੇ ਲੋਕਾਂ ਦੀ ਹਮਦਰਦੀ ਕਰਨ ਲੱਗੀ ਹੋਈ ਆ। ਇਸ ਕਰਕੇ ਬੇਨਤੀ ਆ ਭਰਾਵੋ, ਆਓ ਅੱਜ ਇਹਨਾਂ ਭਰਾਵਾਂ ਦੇ ਨਾਲ ਖੜਨ ਦੀ ਲੋੜ ਆ। ਅਸੀਂ ਦੁਬਾਰਾ ਫੇਰ ਸਾਡੇ ਸੂਬੇ ਦੇ ਆਗੂ ਜਗਤਾਰ ਸਿੰਘ ਜੀ ਕਾਲਾ ਝਾੜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਨਗਰ ਦਾ ਜਿਹੜਾ ਪੈਸਾ ਸਹੀ ਢੰਗ ਨਾਲ ਲਵਾਇਆ ਤੇ ਇੱਥੇ ਸਾਡਾ ਪੈਸਾ ਜਿਹੜਾ ਉਹ ਸਹੀ ਘਰਾਂ ਦੇ ਵਿੱਚ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।